ਇੱਕ ਡਾਕਟਰ ਸਾਹਿਬ ਹੋਰ ਬਣੀ ਹੋਈ ਹੈ ਮਿੱਥ ਜੀ, ਮੇਰੇ ਖਿਆਲ 'ਚ ਤੁਸੀਂ ਸਪਸ਼ਟ ਕਰੋ ਵੀ ਕਈ ਲੋਕਾਂ ਦਾ ਵਿਚਾਰ ਆ ਨਾ ਵੀ ਕੱਛੂ ਦਾ ਮੀਟ ਖਾਣ ਨਾਲ ਇਹਦਾ ਵੀ ਵਧੀਆ ਫਾਇਦਾ।
ਉਹ ਤਾਂ ਨਾ ਸਮੋਕਿੰਗ ਕਰ ਰਿਹਾ, ਪਰ ਨੁਕਸਾਨ ਉਹਨੂੰ ਡਬਲ ਹੋ ਰਿਹਾ, ਕਿਉਂਕਿ ਇੱਕ ਤਾਂ ਉਹ ਧੂਆਂ ਜਿਹੜਾ ਹੈਗਾ ਉਹ ਉਹਦੇ ਅੰਦਰ ਜਾ ਰਿਹਾ ਹੈ ਤੇ ਉਹਨੂੰ ਖਬਰ ਵੀ ਨਹੀਂ। ਫੀਮੇਲ ਹੈ, ਜੇ ਉਹਦਾ ਟ੍ਰੀਟਮੈਂਟ ਨਹੀਂ ਹੋਵੇ, ਉਹ ਬਹੁਤ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੀ ਹੈ, ਉਹਨੂੰ ਮੈਡੀਸਿਨ ਨਹੀਂ ਮਿਲ ਰਹੀ, ਤਾਂ ਬਿਲਕੁਲ ਇਹ ਜਿਹੜੀ ਟੀਬੀ ਹੈਗੀ ਆ ਉਹਦੇ ਨਵ ਜੰਮੇ ਬੱਚੇ ਨੂੰ ਵੀ ਹੋ ਸਕਦੀ ਹੈ।
ਕਰਨ ਵਾਲੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਮੇਰੇ ਵੱਲੋਂ, ਜਾਣੀ ਤੁਹਾਡੇ ਆਪਣੇ ਜਗਤਾਰ ਸਿੰਘ ਸਿੱਧੂ ਵੱਲੋਂ ਸਵਾਗਤ ਹੈ ਜੀ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਵੱਖ-ਵੱਖ ਰੋਗਾਂ ਦੇ ਮਾਹਰ ਡਾਕਟਰਾਂ ਨਾਲ ਗੱਲਬਾਤ ਕਰਨ ਦੀ ਲੜੀ ਵਜੋਂ ਅੱਜ ਅਸੀਂ ਪਹੁੰਚੇ ਹਾਂ ਛਾਤੀ ਅਤੇ ਫੇਫੜਿਆਂ ਦੇ ਰੋਗਾਂ ਦੇ ਮਾਹਰ ਡਾਕਟਰ ਮੈਡਮ ਪ੍ਰਭਲੀਨ ਕੌਰ ਕੋਲ, ਕਿਉਂਕਿ ਇਹ ਕਾਫੀ ਸਾਲਾਂ ਤੋਂ ਜੋ ਇਸ ਤਰ੍ਹਾਂ ਦੇ ਮਰੀਜ਼ ਦੇਖ ਰਹੇ ਹਨ, ਉਹਨਾਂ ਦਾ ਇਲਾਜ ਕਰ ਰਹੇ ਹਨ। ਇਹਨਾਂ ਦਾ ਜੋ ਮਹਾਰਤ ਹਾਸਲ ਹੈ, ਉਹ ਹੈ ਫੇਫੜਿਆਂ ਦੀਆਂ ਬਿਮਾਰੀਆਂ ਅਤੇ ਛਾਤੀ ਨਾਲ ਸੰਬੰਧਿਤ ਰੋਗ ਹੁੰਦੇ ਹਨ, ਜੋ ਕੋਈ ਵੀ ਖਾਂਸੀ ਹੋਵੇ, ਕਾਲੀ ਖਾਂਸੀ ਜਾਂ ਹੋਰ ਆਮ ਖਾਂਸੀ। ਤੇ ਅਸੀਂ ਇਹਨਾਂ ਤੋਂ ਅੱਜ ਇਹਨਾਂ ਨਾਲ ਮੁਲਾਕਾਤ ਕਰਾਂਗੇ ਤਾਂ ਕਿ ਤੁਹਾਡਾ ਇਹ ਇੰਟਰਵਿਊ ਦੇਖ ਕੇ ਆਪਾਂ ਬਿਮਾਰੀਆਂ ਤੋਂ ਬਚ ਸਕੀਏ, ਜਾਣ ਸਕੀਏ ਬਿਮਾਰੀਆਂ ਹੁੰਦੀਆਂ ਕਿਵੇਂ ਨੇ। ਡਾਕਟਰ ਸਾਹਿਬ, ਪਹਿਲਾਂ ਤੁਹਾਡਾ ਆਪਣੇ ਚੈਨਲ ਜਗਤਾਰ ਸਿੰਘ ਸਿੱਧੂ ਤੇ ਬਹੁਤ ਸਵਾਗਤ ਹੈ ਜੀ।
Thank you ਜੀ, thank you so much. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਅੱਜ ਬਹੁਤ ਵਧੀਆ ਲੱਗ ਰਿਹਾ ਜਿਹੜਾ ਮੈਨੂੰ ਇਹ ਮੌਕਾ ਮਿਲਿਆ ਹੈ ਲੋਕਾਂ ਦੇ ਨਾਲ ਰੂਬਰੂ ਹੋਣ ਦਾ, ਅਤੇ ਮੈਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੀ ਕਿ ਜੋ ਇਨਫੋਰਮੇਸ਼ਨ ਵੱਧ ਤੋਂ ਵੱਧ ਦੇ ਸਕਦੀ ਹਾਂ, ਉਹ ਅੱਜ ਇੱਥੇ ਦੇ ਕੇ ਜਾਵਾਂ।
ਹਾਂਜੀ ਡਾਕਟਰ ਸਾਹਿਬ, ਆਪ ਦੇਖਿਆ ਵੀ ਕਾਫੀ ਜੋ ਖਾਂਸੀ ਦੇ ਮਰੀਜ਼ ਹਨ, ਆਪਾਂ ਨੂੰ ਆਮ ਮਿਲ ਜਾਂਦੇ ਹਨ। ਮੇਰਾ ਪਹਿਲਾ ਸਵਾਲ ਇਹੀ ਹੈ ਵੀ ਇਹ ਖਾਂਸੀ ਜਾਂ ਫੇਫੜਿਆਂ ਦੇ ਰੋਗ ਕਿੰਨਾ ਕਿੰਨਾ ਲੋਕਾਂ ਨੂੰ ਜ਼ਿਆਦਾ ਹੋਣ ਦਾ ਚਾਂਸ ਹੁੰਦਾ ਹੈ?
ਹਾਂਜੀ, ਦੇਖੋ, ਇਹ ਖਾਂਸੀ ਇੱਕ ਬੜੀ ਕਾਮਨ ਟਰਮ ਹੈ। ਖਾਂਸੀ ਅਸੀਂ ਇੱਕ ਬੜੀ ਆਪਾਂ ਫਲੂ ਹੋ ਗਿਆ, ਹਲਕੀ ਫੁਲਕੀ ਥੋੜੀ ਜਿਹੀ ਵੀ ਵਾਇਰਲ ਫੀਵਰ ਹੋ ਗਿਆ, ਉਦੋਂ ਵੀ ਖਾਂਸੀ ਹੋ ਜਾਂਦੀ ਹੈ। ਇੱਕ ਖਾਂਸੀ ਹੁੰਦੀ ਹੈ, ਇਹ ਤਾਂ ਹੋ ਗਈ ਨਾਰਮਲ ਖਾਂਸੀ, ਇਹ ਤਾਂ ਚਲੋ ਇਹ ਹੈ ਕਿ ਥੋੜੀ ਬਹੁਤ ਦਵਾਈ ਲਈ ਠੀਕ ਹੋ ਜਾਂਦੀ ਹੈ। ਇੱਕ ਇਸ ਤੋਂ ਬਾਅਦ ਜਿਹੜੀ ਆਪਾਂ ਕਹਿੰਦੇ ਆ, ਜਿਹੜੀ ਕਿ ਖਤਰਾ ਕਦੋਂ ਹੈ, ਉਹ ਹੈ ਜਦੋਂ 2 ਹਫ਼ਤੇ ਤੋਂ ਵੱਧ ਖਾਂਸੀ ਹੋ ਜਾਵੇ। ਕਿਉਂ ਖਤਰਨਾਕ ਹੈ ਉਹ? ਇੱਕ ਤਾਂ ਉਹ ਇਸ ਲਈ ਖਤਰਨਾਕ ਹੈ ਕਿਉਂਕਿ ਇਹ ਇੱਕ ਟੀਬੀ, ਜਿਹੜੀ ਕਿ ਆਪਾਂ ਨੇ ਸਭ ਨੇ ਇਹਦਾ ਨਾਮ ਸੁਣਿਆ ਹੋਇਆ ਟਿਊਬਰਕਲੋਸਿਸ, ਇਹਦਾ ਇੱਕ ਲੱਛਣ ਬਣ ਜਾਂਦੀ ਹੈ। ਇਸ ਲਈ ਜੇ ਤੁਹਾਨੂੰ ਕਿਸੇ ਨੂੰ ਵੀ 2 ਹਫ਼ਤੇ ਤੋਂ ਵੱਧ ਖਾਂਸੀ ਹੈ ਜਾਂ ਕਿਸੇ ਨੂੰ ਸਾਹ ਚੜ ਰਿਹਾ ਹੈ ਜਾਂ ਕਿਸੇ ਨੂੰ ਬਹੁਤ ਜ਼ਿਆਦਾ ਤੇਜ਼ ਬੁਖਾਰ ਹੋ ਰਿਹਾ ਉਹਦੇ ਨਾਲ, ਤੇ ਇਹਦਾ ਜਲਦੀ ਤੋਂ ਜਲਦੀ ਇਹਦਾ ਜਿਹੜਾ ਇਲਾਜ ਕਰਨਾ ਹੁੰਦਾ ਹੈ, ਉਹ ਜ਼ਰੂਰੀ ਹੋ ਜਾਂਦਾ ਹੈ।
ਡਾਕਟਰ ਸਾਹਿਬ, ਜਿੱਦਾਂ ਪਹਿਲਾਂ ਗੱਲਾਂ ਹੁੰਦੀਆਂ ਸੀ ਪੁਰਾਣੇ ਜ਼ਮਾਨੇ ਵਿੱਚ ਵੀ ਖਾਂਸੀ ਨੂੰ, ਟੀਬੀ ਨੂੰ ਬਹੁਤ ਹੀ ਆਪਾਂ ਮਾੜਾ ਮੰਨਦੇ ਸੀਗੇ ਤੇ ਉਹ ਮਰੀਜ਼ ਤੋਂ ਦੂਰ ਲੋਕ ਭੱਜਦੇ ਹੁੰਦੇ ਸੀ ਵੀ ਟੀਬੀ ਹੋ ਗਈ, ਆਪਾਂ ਇਹਨੂੰ ਦੂਰ ਦੂਰ ਰਹੋ। ਤੇ ਅਜੋਕੇ ਸਮੇਂ ਵਿੱਚ ਇਹਦਾ ਇਲਾਜ ਸੰਭਵ ਹੈ ਟੀਬੀ ਦਾ?
ਬਿਲਕੁਲ ਜੀ, ਟੀਬੀ ਇੱਕ ਐਸੀ ਬਿਮਾਰੀ ਹੈ ਜਿਹੜੀ 100% ਟਰੀਟੇਬਲ ਹੈ। 100% ਤੱਕ ਆਪਾਂ ਇਹਨੂੰ ਟਰੀਟ ਕਰ ਸਕਦੇ ਹਾਂ। ਬਸ ਸਿਰਫ ਇੱਕੋ ਹੀ ਚੀਜ਼ ਦਾ ਧਿਆਨ ਰੱਖਣਾ ਹੈ ਕਿ ਪੇਸ਼ੈਂਟ ਜਿਹੜਾ ਹੈਗਾ ਉਹ ਆਵੇ ਸਾਡੇ ਕੋਲ, ਡਾਇਗਨੋਸ ਹੋਵੇ ਤੇ ਇਹਦਾ ਟਰੀਟਮੈਂਟ ਲਵੇ। ਇਹਦਾ ਟਰੀਟਮੈਂਟ ਹੁੰਦਾ ਲੰਬਾ, ਉਹ ਹੁੰਦਾ ਮਿਨੀਮਮ 6 ਮੰਥਸ। ਪ੍ਰੋਬਲਮ ਆਂਦੀ ਹੈ ਜਦੋਂ ਪੇਸ਼ੈਂਟ ਟਰੀਟਮੈਂਟ ਕੰਪਲੀਟ ਨਹੀਂ ਕਰਦਾ। ਉਹ 2 ਮਹੀਨੇ ਦੇ ਵਿੱਚ ਪੇਸ਼ੈਂਟ ਨੂੰ ਲੱਗਦਾ ਹੈ ਕਿ ਮੈਂ ਬਹੁਤ ਠੀਕ ਹੋ ਗਿਆ, ਪਰ ਇਹਦਾ ਕੋਰਸ ਜਿਹੜਾ ਹੈਗਾ ਉਹ ਪੂਰਾ ਕਰਨਾ ਬਹੁਤ ਜ਼ਰੂਰੀ ਹੈ। ਤਾਂ ਜਿਹੜਾ ਪੇਸ਼ੈਂਟ ਤਾਂ 6 ਮਹੀਨੇ ਤੱਕ ਇਹਦਾ ਟਰੀਟਮੈਂਟ ਕਰ ਲੈਂਦਾ ਹੈ, ਉਹ 100% ਟਰੀਟ ਹੋ ਜਾਂਦਾ ਹੈ।
ਤੁਹਾਡੇ ਕਹਿਣ ਦਾ ਭਾਵ ਇਹ ਹੈ ਵੀ ਜਿਹੜੇ ਮਰੀਜ਼ ਦਵਾਈ ਛੱਡ ਜਾਂਦੇ ਨੇ ਵਿਚਾਲੇ, ਉਹ ਅੱਗੇ ਰਿਸਕੀ ਹੋ ਜਾਂਦੇ ਨੇਗੇ। ਪੂਰਾ ਕੋਰਸ ਕਰਨ।
ਹਾਂਜੀ।
ਡਾਕਟਰ ਸਾਹਿਬ, ਇਹ ਵੀ ਸੁਣਿਆ ਮੈਂ ਜੀ, ਚਲੋ ਇੱਕ ਤਾਂ ਆਪਾਂ ਨੂੰ ਪਤਾ ਆਮ ਤੌਰ ਤੇ ਵੀ ਖਾਂਸੀ ਨਾਲ ਟੀਬੀ ਹੋ ਜਾਂਦੀ ਹੈ, ਜਦੋਂ ਆਪਾਂ ਨਹੀਂ ਪਹਿਲਾਂ ਗੌਰ ਕਰਦੇ। ਇੱਕ ਟੀਬੀ ਖਾਂਸੀ ਤੋਂ ਬਿਨਾਂ ਹੁੰਦੀ ਹੈ, ਕੋਈ ਹੱਡੀਆਂ ਦੀ ਟੀਬੀ, ਦਿਮਾਗੀ ਟੀਬੀ, ਉਹ ਟੀਬੀ ਕਿਹੜੀ ਹੁੰਦੀ ਹੈ ਜੀ?
ਹਾਂਜੀ, ਉਹ ਟੀਬੀ ਦੇਖੋ, ਕੀਟਾਣੂ ਟੀਬੀ ਦਾ ਸੇਮ ਹੁੰਦਾ ਹੈ, ਬਸ ਇਹ ਹੈ ਕਿ ਉਹ ਫੇਫੜਿਆਂ ਦੇ ਵਿੱਚ ਨਹੀਂ ਹੁੰਦੀ। ਆਪਾਂ ਨੂੰ ਕਿਸੇ ਵੀ ਅੰਗ ਦੇ ਵਿੱਚ ਟੀਬੀ ਹੋ ਸਕਦੀ ਹੈ, ਨਹੁੰਆਂ ਨੂੰ ਛੱਡ ਕੇ, ਅੱਖਾਂ ਨੂੰ ਛੱਡ ਕੇ, ਵਾਲਾਂ ਨੂੰ ਛੱਡ ਕੇ, ਇਹ ਤਿੰਨ ਚੀਜ਼ਾਂ ਨੂੰ ਛੱਡ ਕੇ ਬਾਕੀ ਸਰੀਰ ਦੇ ਕਿਸੇ ਵੀ ਅੰਗ ਦੇ ਵਿੱਚ ਟੀਬੀ ਹੋ ਸਕਦੀ ਹੈ। ਰੀੜ੍ਹ ਦੀ ਹੱਡੀ 'ਚ ਟੀਬੀ ਹੋ ਸਕਦੀ ਹੈ, ਗੋਡੇ ਦੇ ਵਿੱਚ ਹੋ ਸਕਦੀ ਹੈ, ਗਿੱਟਿਆਂ ਦੇ ਵਿੱਚ ਹੋ ਸਕਦੀ ਹੈ, ਪੇਟ ਦੇ ਵਿੱਚ ਹੋ ਸਕਦੀ ਹੈ, ਅੱਖਾਂ ਦੇ ਵਿੱਚ ਹੋ ਸਕਦੀ ਹੈ, ਕੰਨਾਂ ਦੇ ਵਿੱਚ ਹੋ ਸਕਦੀ ਹੈ, ਕਿਸੇ ਵੀ ਅੰਗ ਦੇ ਵਿੱਚ ਜਿਹੜੀ ਹੈ ਟੀਬੀ ਹੋ ਸਕਦੀ ਹੈ। ਪਰ ਇਹਦਾ ਜਿਹੜਾ ਇਲਾਜ ਹੈ ਉਹ 100% ਪੋਸੀਬਲ ਹੈ। ਜਿਹੜਾ ਇਲਾਜ ਸੇਮ ਹੈ, ਉਹੀ ਜਿਹੜਾ ਆਪਾਂ ਟਰੀਟਮੈਂਟ ਦਿੰਦੇ ਆ ਉਹ ਸੇਮ ਹੀ ਦਵਾਈ ਹੁੰਦੀ ਹੈ, ਬਸ ਵੱਖ-ਵੱਖ ਸਮੇਂ ਲਈ ਖਵਾਣੀ ਹੁੰਦੀ ਹੈ। ਉਹ ਅਕੋਰਡਿੰਗ ਟੂ ਕਿਹੜੇ ਜਿਹੜੇ ਤੁਸੀਂ ਕਹਿ ਲਓ ਕਿ ਕਿਹੜੇ ਅੰਗ ਨੂੰ ਹੈ, ਉਹਦੇ ਅਕੋਰਡਿੰਗ ਉਹਦਾ ਜਿਹੜਾ ਸ਼ਡਿਊਲ ਹੈ ਉਹ ਡਿਸਾਈਡ ਹੁੰਦਾ ਹੈ।
ਡਾਕਟਰ ਸਾਹਿਬ, ਟੀਬੀ ਦੇ ਮਰੀਜ਼ ਨੂੰ ਕੋਈ ਖਾਣ ਪੀਣ ਦਾ ਪਰਹੇਜ਼ ਕਰਨਾ ਚਾਹੀਦਾ ਹੈ ਵੀ ਤਾਂ ਕਿ ਉਹ ਜਲਦੀ ਠੀਕ ਹੋ ਜਾਵੇ, ਕੀ ਉਹ ਪਰਹੇਜ਼ ਕਰੇ ਜੀ?
ਹਾਂਜੀ, ਪਰਹੇਜ਼ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਟੀਬੀ ਦੇ ਪੇਸ਼ੈਂਟ ਨੂੰ ਜਿਹੜਾ ਹੈਗਾ ਨਸ਼ਿਆਂ ਤੋਂ ਦੂਰ ਰਹਿਣ ਦੀ ਲੋੜ ਹੈ। ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਕਰਨਾ, ਨਾ ਕੋਈ ਬੀੜੀ ਪੀਣੀ ਹੈ, ਨਾ ਸਿਗਰਟ ਪੀਣੀ ਹੈ, ਨਾ ਆਪਾਂ ਨੇ ਦਾਰੂ ਸ਼ਰਾਬ ਵਗੈਰਾ ਕੁਝ ਨਹੀਂ ਪੀਣਾ, ਕੋਈ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਨਾ। ਦੂਸਰਾ ਹੈ ਹੈਲਦੀ ਫੂਡ ਖਾਣਾ। ਹੈਲਦੀ ਫੂਡ ਹੁੰਦਾ ਪ੍ਰੋਟੀਨ ਰਿਚ ਫੂਡ ਖਾਣਾ। ਪ੍ਰੋਟੀਨ ਆਪਾਂ ਨੂੰ ਕਿੱਥੋਂ ਮਿਲਦਾ? ਜਿਹੜੇ ਲੋਕ ਮੀਟ, ਮੱਛੀ, ਆਂਡਾ ਖਾਂਦੇ ਆ, ਉਹ ਆਪਣਾ ਚਿਕਨ, ਮਟਨ ਖਾਣ, ਐਗ ਖਾਣ। ਜਿਹੜੇ ਵੈਜੀਟੇਰੀਅਨ ਲੋਕ ਹੈ, ਉਹਨਾਂ ਵਾਸਤੇ ਉਹ ਚਨੇ, ਬਲੈਕ ਚਨੇ, ਵਾਈਟ ਚਨੇ, ਆਪਣੀ ਜਿਹੜੀ ਆਪਣੀ ਸੋਇਆਬੀਨ ਹੋ ਗਈ, ਕੱਚਾ ਪਨੀਰ ਹੋ ਗਿਆ, ਦੁੱਧ ਹੋ ਗਿਆ, ਇਹ ਸਭ ਚੀਜ਼ਾਂ, ਹੈਲਦੀ ਫੂਡ ਲੈਣਾ, ਫਰੂਟਸ ਖਾਣੇ ਆ। ਮਤਲਬ ਹੋਰ ਕੋਈ ਪਰਹੇਜ਼ ਨਹੀਂ, ਸਿਰਫ ਆਪਾਂ ਨੇ ਖੱਟੀਆਂ ਤਲੀਆਂ ਚੀਜ਼ਾਂ ਉਹ ਥੋੜ੍ਹੀਆਂ ਘੱਟ ਖਾਣੀਆਂ ਤੇ ਜ਼ਿਆਦਾਤਰ ਆਪਾਂ ਨੇ ਹੈਲਦੀ ਜਿਹੜਾ ਘਰ ਦਾ ਬਣਿਆ ਹੋਇਆ ਖਾਣਾ ਉਹ ਸਾਰਾ ਅਸੀਂ ਖਾ ਸਕਦੇ ਹਾਂ।
ਡਾਕਟਰ ਸਾਹਿਬ, ਜਿੱਦਾਂ ਕੋਈ ਹੁੰਦਾ ਵੀ ਕੋਈ ਮਰੀਜ਼ ਹੈ ਘਰ ਵਿੱਚ, ਉਹਦੇ ਉੱਥੇ ਛੋਟੇ ਬੱਚੇ ਵੀ ਨੇ, ਇਹ ਕਿੰਨੀ ਉਮਰ ਦੇ ਬੱਚੇ ਇਹ ਤੋਂ ਪ੍ਰਭਾਵਿਤ ਹੋ ਸਕਦੇ ਨੇ?
ਕਿਸੇ ਵੀ ਉਮਰ ਦੇ ਬੱਚੇ ਤੋਂ ਪ੍ਰਭਾਵਿਤ ਹੋ ਸਕਦੇ ਨੇ, ਬਟ ਜਿਹੜੇ 6 ਸਾਲ ਤੋਂ ਛੋਟੇ ਬੱਚੇ ਨੇ, ਉਹਨਾਂ ਨੂੰ ਥੋੜਾ ਜਿਹਾ ਰਿਸਕ ਜਿਹੜਾ ਹੈਗਾ ਉਹ ਵੱਧ ਮੰਨਿਆ ਜਾਂਦਾ ਹੈ। ਪਰ ਇਹ ਹੈ ਕਿ ਦੇਖੋ, ਜਦੋਂ ਤੱਕ ਟੀਬੀ ਦੇ ਪੇਸ਼ੈਂਟ ਦੀ ਟਰੀਟਮੈਂਟ ਸਟਾਰਟ ਨਹੀਂ ਹੋਇਆ, ਜਦੋਂ ਤੱਕ ਆਪਾਂ ਨੇ ਉਹਨੂੰ ਡਾਇਗਨੋਸ ਨਹੀਂ ਕੀਤਾ, ਉਦੋਂ ਤੱਕ ਮੈਕਸਿਮਮ ਰਿਸਕ ਹੈ ਕਿ ਕਿਸੇ ਇੱਕ ਤੋਂ ਦੂਸਰੇ ਨੂੰ ਫੈਲਣ ਦਾ। ਜਦੋਂ ਪੇਸ਼ੈਂਟ ਦੀ ਮੈਡੀਸਿਨ ਹੀ ਸਟਾਰਟ ਹੋ ਗਈ, ਉਹ ਪੇਸ਼ੈਂਟ ਦੀ ਜਿਹੜੀ ਉਹ ਸਭ ਜਿਹੜੀ ਤੁਸੀਂ ਲਗਾ ਲਓ ਕਿ ਜਿਹੜੀ ਉਹ ਸ਼ਕਤੀ ਹੈ ਕੀਟਾਣੂਆਂ ਦੀ ਕਿ ਉਹ ਇੱਕ ਤੋਂ ਦੂਜੇ ਮਰੀਜ਼ ਨੂੰ ਇਨਫੈਕਟ ਕਰੇਗਾ, ਜਿੱਦਾਂ ਜਿੱਦਾਂ ਦਵਾਈ ਚੱਲਦੀ ਜਾਂਦੀ ਹੈ, ਉਹ ਘਟਦੀ ਜਾਂਦੀ ਹੈ। ਇਹ ਜਿਹੜੀ ਤੁਸੀਂ ਇਹ ਲਗਾ ਲਓ ਕਿ ਇੱਕ ਮਹੀਨੇ ਦੇ ਵਿੱਚ ਇਹ ਬਹੁਤ ਹੀ ਘਟ ਜਾਂਦੀ ਹੈ, ਨਿਗਲੈਜੀਬਲ ਹੋ ਜਾਂਦੀ ਹੈ। ਫਿਰ ਕੋਈ ਖਤਰਾ ਨਹੀਂ ਰਹਿੰਦਾ ਜੇ ਪੇਸ਼ੈਂਟ ਦਵਾਈ ਸਹੀ ਢੰਗ ਨਾਲ ਖਾ ਰਿਹਾ, ਬਿਨਾਂ ਨਾਗਿਆਂ ਤੋਂ ਖਾ ਰਿਹਾ।
ਡਾਕਟਰ ਸਾਹਿਬ, ਕਈ ਵਾਰੀ ਹੁੰਦਾ ਨਾ ਅਵੇਅਰਨੈਸ ਦੀ ਘਾਟ ਕਰਕੇ ਵੀ ਜਿੱਦਾਂ ਕੋਈ ਮਰੀਜ਼ ਹੈਗਾ ਤੇ ਉਹਨੂੰ ਉਹਦੇ ਪਰਿਵਾਰ ਦੇ ਮੈਂਬਰ ਬੜੀ ਨਾ ਨਫ਼ਰਤ ਕਰਨ ਲੱਗ ਪੈਂਦੇ ਨੇ, ਉਹਦੇ ਭਾਂਡੇ ਵੀ ਅੱਡ, ਉਹਦੇ ਕੱਪੜੇ ਵੀ, ਸਾਰਾ ਵੀ ਕਮਰਾ ਵੀ ਅੱਡ। ਉਹ ਤੋਂ ਕੀ ਇਹ ਠੀਕ ਹੈ ਕਿ ਇੱਕ ਮਿੱਥ ਬਣੀ ਹੋਈ ਹੈ ਵੈਸੇ?
ਇਹ ਬਿਲਕੁਲ ਇੱਕ ਮਿੱਥ ਹੈ। ਇਸ ਤਰ੍ਹਾਂ ਕਰਨ ਦੀ ਬਿਲਕੁਲ ਲੋੜ ਨਹੀਂ ਹੈਗੀ। ਸਿਰਫ ਸਿਰਫ ਤੁਸੀਂ ਇਹ ਕਰਨਾ ਕਿ ਜਿਹੜਾ ਤੁਹਾਡਾ ਪੇਸ਼ੈਂਟ ਹੈ, ਜੇ ਉਹ ਮਾਸਕ ਲਗਾ ਲਵੇ ਤਾਂ ਬਹੁਤ ਅੱਛੀ ਗੱਲ ਹੈ, ਜਾਂ ਤੇ ਜਿਹੜਾ ਉਹਦਾ ਕੇਅਰ ਟੇਕਰ ਹੈ, ਜਿਹੜਾ ਉਹਦੇ ਰੂਮ ਦੇ ਵਿੱਚ ਜਾ ਰਿਹਾ, ਉਹਦੀ ਸਭ ਤੋਂ ਵੱਧ ਕੇਅਰ ਕਰ ਰਿਹਾ, ਇੱਕ ਉਹ ਬੰਦਾ ਮਾਸਕ ਲਗਾ ਲਵੇ। ਨਾ ਕੋਈ ਭਾਂਡੇ ਅਲੱਗ ਕਰਨ ਦੀ ਲੋੜ ਹੈ, ਨਾ ਕੋਈ ਜੂਠੇ ਖਾਣ ਦਾ ਕੋਈ ਪਰਹੇਜ਼ ਹੈ। ਤੁਸੀਂ ਇਕੱਠੇ ਬੈਠ ਕੇ ਖਾਣਾ ਵੀ ਖਾ ਸਕਦੇ ਹੋ। ਉਹਨਾਂ ਦੇ ਜਿਹੜੇ ਕੱਪੜੇ ਅਲੱਗ ਕਰਨ ਦੀ ਲੋੜ ਨਹੀਂ, ਕੱਪੜੇ ਅਲੱਗ ਧੋਣ ਦੀ ਲੋੜ ਨਹੀਂ। ਐਸੇ ਇਹ ਸਾਰੇ ਮਿੱਥ ਨੇ, ਇਹਨਾਂ ਤੇ ਵਿਸ਼ਵਾਸ ਬਿਲਕੁਲ ਨਹੀਂ ਕਰਨਾ ਚਾਹੀਦਾ। ਪੇਸ਼ੈਂਟ ਨੂੰ ਉਸ ਟਾਈਮ ਤੇ ਸਭ ਤੋਂ ਵੱਧ ਸਪੋਰਟ ਦੀ ਲੋੜ ਹੈ। ਜੇ ਆਪਾਂ ਉਹਨੂੰ ਅਲੱਗ ਹੀ ਕਰ ਦਿੱਤਾ ਤਾਂ ਪੇਸ਼ੈਂਟ ਹੋਰ ਡਿਪਰੈਸ਼ਨ 'ਚ ਚਲਾ ਜਾਏਗਾ, ਉਹ ਦਵਾਈ ਵੀ ਨਹੀਂ ਖਾਏਗਾ ਢੰਗ ਨਾਲ। ਇਸ ਲਈ ਜ਼ਰੂਰੀ ਹੈ ਕਿ ਉਸ ਟਾਈਮ ਤੇ ਅਸੀਂ ਉਹਨੂੰ ਸਪੋਰਟ ਕਰੀਏ।
ਜੀ, ਇੱਕ ਡਾਕਟਰ ਸਾਹਿਬ ਹੋਰ ਬਣੀ ਹੋਈ ਹੈ ਮਿੱਥ ਜੀ, ਮੇਰੇ ਖਿਆਲ 'ਚ ਤੁਸੀਂ ਸਪਸ਼ਟ ਕਰੋ ਵੀ ਕਈ ਲੋਕਾਂ ਦਾ ਵਿਚਾਰ ਆ ਨਾ ਵੀ ਕੱਛੂ ਦਾ ਮੀਟ ਖਾਣ ਨਾਲ ਇਹਦਾ ਵੀ ਵਧੀਆ ਫਾਇਦਾ ਹੁੰਦਾ, ਕੀ ਇਹ ਸਹੀ ਹੈ ਮੈਡੀਕਲ ਤੌਰ ਤੇ?
ਨਹੀਂ, ਇਹ ਬਿਲਕੁਲ ਵੀ ਸਹੀ ਨਹੀਂ ਹੈ। ਕੱਛੂ ਖਾਣ ਨਾਲ ਬਿਲਕੁਲ ਵੀ ਟੀਬੀ ਟਰੀਟ ਨਹੀਂ ਹੁੰਦੀ। ਸਗੋਂ ਅਸੀਂ ਕੱਛੂਆਂ ਦੀ ਜਿਹੜੀ ਸਪੀਸ਼ੀਜ਼ ਆ, ਉਹਨੂੰ ਹੋਰ ਐਂਡੇਂਜਰ ਕਰ ਰਹੇ ਹਾਂ। ਉਹਦੇ ਨਾਲ ਉਹ ਅੱਗੇ ਹੀ ਬੜੇ ਘੱਟ ਨੇ ਤੇ ਉਹ ਹੋਰ ਘੱਟ ਜਾਣਗੇ ਜੇ ਅਸੀਂ ਉਹਨਾਂ ਨੂੰ ਖਾਣ ਲੱਗ ਗਏ। ਇਸ ਲਈ ਇਹ ਬਿਲਕੁਲ ਮਿੱਥ ਹੈ ਤੇ ਇੱਥੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਜੀ ਡਾਕਟਰ ਸਾਹਿਬ, ਇੱਕ ਡਾਕਟਰ ਸਾਹਿਬ ਨਾ, ਵੈਸੇ ਸਰਕਾਰ ਨੇ ਜੋ ਆਪਣੇ ਤੰਬਾਕੂ ਨੋਸ਼ੀ ਹੈ ਜਾਂ ਉਹ ਉਹਤੇ ਪਾਬੰਦੀ ਲਾਈ ਹੋਈ ਹੈ। ਕਈ ਵਾਰ ਦੇਖਿਆ ਆਪਾਂ ਬੱਸ ਸਟੈਂਡ ਜਾਂ ਹੋਰ ਜਨਤਕ ਥਾਵਾਂ ਤੇ, ਉੱਥੇ ਲੋਕ ਸਿਗਰਟ ਆਮ ਪੀਂਦੇ ਹੁੰਦੇ ਨੇ ਤੇ ਉਹ ਤਾਂ ਸੁਣਿਆ ਵੀ ਉਹਨਾਂ ਨੂੰ ਤਾਂ ਬਿਮਾਰੀ ਹੋਊਗੀ ਹੋਊਗੀ, ਜਿਹੜਾ ਨਾਲ ਖੜਾ ਹੁੰਦਾ ਜਿਹਨੂੰ ਆਪਾਂ ਪੈਸਿਵ ਸਮੋਕਰ ਕਹਿੰਦੇ ਆ, ਐਕਟਿਵ ਤੇ ਪੈਸਿਵ ਵਾਲਾ, ਇਹਦਾ ਕੀ ਫਰਕ ਹੁੰਦਾ?
ਹਾਂਜੀ, ਦੇਖੋ, ਐਕਟਿਵ ਸਮੋਕਰ ਤਾਂ ਉਹ ਹੁੰਦਾ ਹੈ ਜਿਹੜਾ ਸਮੋਕ ਕਰ ਰਿਹਾ ਹੈ। ਪੈਸਿਵ ਸਮੋਕਰ ਇੱਕ ਐਸਾ ਵਰਡ ਹੈ ਜਿਹੜਾ ਬਹੁਤ ਲੋਕਾਂ ਨੂੰ ਨਹੀਂ ਪਤਾ, ਤੇ ਇਹਦਾ ਮਤਲਬ ਹੁੰਦਾ ਹੈ ਕਿ ਜਿਹੜਾ ਨਾਲ ਖੜਾ ਬੰਦਾ, ਉਹ ਤਾਂ ਨਾ ਸਮੋਕਿੰਗ ਕਰ ਰਿਹਾ, ਪਰ ਨੁਕਸਾਨ ਉਹਨੂੰ ਡਬਲ ਹੋ ਰਿਹਾ, ਕਿਉਂਕਿ ਇੱਕ ਤਾਂ ਉਹ ਧੂਆਂ ਜਿਹੜਾ ਹੈਗਾ ਉਹ ਉਹਦੇ ਅੰਦਰ ਜਾ ਰਿਹਾ ਹੈ ਤੇ ਉਹਨੂੰ ਖਬਰ ਵੀ ਨਹੀਂ, ਉਹਨੂੰ ਨਹੀਂ ਪਤਾ ਕਿ ਉਹ ਧੂਆਂ ਉਹਨੂੰ ਵੀ ਨੁਕਸਾਨ ਕਰ ਰਿਹਾ ਹੈ। ਇਸ ਲਈ ਇਹ ਇੱਕ ਮੈਸੇਜ ਹੈ ਜੋ ਲੋਕਾਂ ਨੂੰ ਮੈਂ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਤੁਹਾਡੇ ਕੋਲ ਸਮੋਕ ਕਰ ਰਿਹਾ, ਉਹਨੂੰ ਰੋਕੋ, ਉਹਨੂੰ ਕਹੋ ਕਿ ਤੂੰ ਆਪਣੇ ਆਪ ਨੂੰ ਤਾਂ ਖਰਾਬ ਕਰ ਹੀ ਰਿਹਾ, ਤੂੰ ਸਾਨੂੰ ਵੀ ਨਾਲ ਹੀ ਖਰਾਬ ਕਰ ਰਿਹਾ। ਇਸ ਨੂੰ ਪੈਸਿਵ ਸਮੋਕਰ ਕਹਿੰਦੇ ਆ ਤੇ ਇਹ ਤੋਂ ਆਪਾਂ ਨੂੰ ਦੂਰੀ ਬਣਾਉਣੀ ਚਾਹੀਦੀ ਹੈ ਜਿਹੜਾ ਸਮੋਕ ਕਰ ਰਿਹਾ ਬੰਦਾ।
ਡਾਕਟਰ ਸਾਹਿਬ, ਕੀ ਇੱਕ ਗਰਭਵਤੀ ਮਾਂ ਨੂੰ ਵੀ ਟੀਬੀ, ਉਹਦੇ ਬੱਚੇ ਨੂੰ ਟੀਬੀ ਹੋ ਸਕਦਾ ਗਰਭਵਤੀ ਮਾਂ ਤੋਂ?
ਹਾਂਜੀ, ਜੇ ਮਦਰ ਜਿਹੜੀ ਪ੍ਰੈਗਨੈਂਟ ਫੀਮੇਲ ਹੈ, ਜੇ ਉਹਦਾ ਟਰੀਟਮੈਂਟ ਨਹੀਂ ਹੋਵੇ, ਉਹ ਬਹੁਤ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੀ ਹੈ, ਉਹਨੂੰ ਮੈਡੀਸਿਨ ਨਹੀਂ ਮਿਲ ਰਹੀ, ਤਾਂ ਬਿਲਕੁਲ ਇਹ ਜਿਹੜੀ ਟੀਬੀ ਹੈਗੀ ਆ ਉਹਦੇ ਨਵ ਜੰਮੇ ਬੱਚੇ ਨੂੰ ਵੀ ਹੋ ਸਕਦੀ ਹੈ।
ਜੀ ਡਾਕਟਰ ਸਾਹਿਬ, ਇੱਕ ਗੱਲ ਇਹ ਦੇਖੀ ਆ ਵੀ ਕਈ ਮਰੀਜ਼ ਪੋਜ਼ੀਟਿਵ ਆ ਜਾਂਦੇ ਨੇ ਟੀਬੀ ਦੇ, ਉਸ ਤੋਂ ਬਾਅਦ ਉਹਨਾਂ ਟ੍ਰੀਟਮੈਂਟ ਲੈ ਲਿਆ ਤੇ ਬਿਲਕੁਲ ਠੀਕ ਹੋ ਗਏ ਉਹ। ਸਾਲ 2 ਸਾਲ ਬਾਅਦ, 3 ਸਾਲ ਬਾਅਦ ਉਹ ਦੁਬਾਰੇ ਪੋਜ਼ੀਟਿਵ ਫੇਰ ਹੋ ਜਾਂਦੇ ਨੇ, ਉਹ ਕੀ ਕਾਰਨ ਬਣਦਾ ਜੀ?
ਹਾਂਜੀ, ਦੇਖੋ, ਇਹਦਾ ਸਭ ਤੋਂ ਵੱਡਾ ਕਾਰਨ ਤਾਂ ਬਣਦਾ ਹੈ ਕਿ ਉਹ ਪੇਸ਼ੈਂਟ ਨੇ ਕਿਤੇ ਨਾ ਕਿਤੇ ਟੀਬੀ ਦੀ ਦਵਾਈ ਖਾਣ ਦੇ ਵਿੱਚ ਕੁਛ ਨਾ ਕੁਛ ਗੜਬੜ ਕੀਤੀ ਹੋ ਸਕਦੀ ਹੈ, ਕਿਉਂਕਿ ਇਹ 6 ਮਹੀਨੇ ਦਾ ਟ੍ਰੀਟਮੈਂਟ ਹੈ। ਬੜੇ ਹੀ ਡੈਡੀਕੇਸ਼ਨ ਨਾਲ ਇਹ ਦਵਾਈ ਜਿਹੜੀ ਹੈ ਖਾਣੀ ਪੈਂਦੀ ਹੈ। ਇਹਦੇ ਵਿੱਚ ਕਿਤੇ ਕੋਈ ਮਿਸ ਹੋ ਗਈ, ਕੁਝ ਡੋਜ਼ਿਸ ਕਦੇ ਪੇਸ਼ੈਂਟ ਮਿਸ ਕਰਨੀ ਸ਼ੁਰੂ ਕਰ ਦਿੰਦੇ ਆ, ਕੋਈ ਵਿੱਚ ਨਸ਼ੇ ਕਰਨੇ ਸ਼ੁਰੂ ਕਰ ਦਿੰਦੇ ਆ, ਅੱਜ ਨਾ ਖਾਈ, 2-3 ਦਿਨ ਨਹੀਂ ਖਾਈ, ਚਲੋ ਕੋਈ ਗੱਲ ਨਹੀਂ, ਫੇਰ ਖਾਣੀ ਸ਼ੁਰੂ ਕਰਤੀ। ਇਸ ਤਰ੍ਹਾਂ ਦੇ ਕਾਰਨ ਜਿਹੜੇ ਉਹ ਆਪਾਂ ਨੂੰ ਫਿਰ ਦੁਬਾਰਾ ਤੋਂ ਇਨਫੈਕਸ਼ਨ ਜਿਹੜੀ ਹੈ ਉਹ ਥੋੜੀ ਜਿਹੀ ਤਾਂ ਕੰਟਰੋਲ ਇੱਕ ਵਾਰ ਹੋ ਜਾਂਦੀ ਹੈ, ਬਟ ਉਹ ਫਿਰ ਉਹੀ 2-3 ਮਹੀਨਿਆਂ ਬਾਅਦ ਉਹ ਫਿਰ ਤੋਂ ਉੱਠ ਖੜਦੀ ਹੈ। ਤਾਂ ਇਹ ਬਹੁਤ ਜ਼ਰੂਰੀ ਹੈ ਕਿ ਟ੍ਰੀਟਮੈਂਟ ਕੰਪਲੀਟ ਕਰਨਾ।
ਹਾਂਜੀ ਡਾਕਟਰ ਸਾਹਿਬ, ਇਹ ਵੀ ਸੁਣਿਆ ਵੀ ਜਦੋਂ ਟੀਬੀ ਇੱਕ ਵਾਰੀ ਨੈਗੇਟਿਵ ਹੋ ਗਈ, ਚਲੋ ਦੁਬਾਰੇ ਫਿਰ ਨੈਗੇਟਿਵ ਹੋ ਗਈ, ਤੇ ਕਹਿੰਦੇ ਜੇ ਫਿਰ ਪੋਜ਼ੀਟਿਵ ਆ ਜਾਏ ਫਿਰ ਤੇ ਕਾਫੀ ਫਿਰ ਰਿਸਕ ਹੋ ਜਾਂਦਾ ਮਰੀਜ਼ ਦਾ, ਉਹਨੂੰ ਦਵਾਈਆਂ ਵੀ ਕੰਮ ਕਰਨੋਂ ਹਟ ਜਾਂਦੀਆਂ ਨੇ। ਫਿਰ ਉਸ ਹਾਲਤ ਵਿੱਚ ਵੀ ਕੀ ਸੰਭਵ ਹੈ ਵੀ ਮਰੀਜ਼ ਵੀ ਤੰਦਰੁਸਤ ਹੋ ਜਾਊਗਾ ਅਗਲੀ ਸਟੇਜ 'ਚ?
ਬਿਲਕੁਲ ਸੰਭਵ ਹੈਗਾ, ਕਿਉਂਕਿ ਉਦੋਂ ਕੀ ਹੁੰਦਾ ਹੈ ਕਿ ਸਾਡੇ ਕੋਲ ਅੱਜ ਕੱਲ੍ਹ ਇੰਨੇ ਜ਼ਿਆਦਾ ਅੱਛੇ ਟੈਸਟ ਅਵੇਲੇਬਲ ਹੋ ਗਏ। ਇਹਨੂੰ ਜਿਹੜੀ ਕਿ MDR TB ਹੁੰਦੀ ਹੈ, ਮਲਟੀ ਡਰੱਗ ਰੈਜ਼ਿਸਟੈਂਟ, ਉਹ ਹੁੰਦੀ ਹੈ ਕਿ ਜਿਹੜੇ ਨਾਰਮਲ ਦਵਾਈਆਂ ਜਿੱਤੇ ਅਸਰ ਨਹੀਂ ਕਰਦੀਆਂ, ਉਹ ਦਵਾਈਆਂ ਤੋਂ ਇਲਾਵਾ ਬੜੀ ਸਾਰੀਆਂ ਹੁਣ ਦਵਾਈਆਂ ਆਪਣੇ ਕੋਲ ਪੋਸੀਬਲ ਹੈ, ਬਹੁਤ ਸਾਰੇ ਟ੍ਰੀਟਮੈਂਟ ਆ ਗਏ ਜਿਨ੍ਹਾਂ ਦੇ ਨਾਲ ਅਸੀਂ ਐਸੇ ਪੇਸ਼ੈਂਟਸ ਜਿਹੜੇ ਬਾਰ-ਬਾਰ ਰਿਪੀਟਡਲੀ ਪੋਜ਼ਿਟਿਵ ਆ ਰਹੇ ਹੈ, ਪਹਿਲਾਂ ਤਾਂ ਉਹਨਾਂ ਦਾ ਕਾਰਨ ਲੱਭੀਦਾ ਕਿ ਉਹ ਬਾਰ-ਬਾਰ ਪੋਜ਼ਿਟਿਵ ਕਿਉਂ ਆ ਰਹੇ ਹੈ, ਫਿਰ ਉਹਨਾਂ ਦਾ ਕਾਰਨ ਲੱਭ ਕੇ ਉਹਨਾਂ ਨੂੰ ਕਿਹੜੀਆਂ ਦਵਾਈਆਂ ਉਹਨਾਂ ਤੇ ਕੰਮ ਕਰਦੀਆਂ, ਉਹ ਦਵਾਈਆਂ ਦਾ ਟੈਸਟ ਕਰਕੇ ਤੇ ਪੋਸੀਬਲ ਹੁੰਦਾ ਕਿ ਪੇਸ਼ੈਂਟ 100% ਟਰੀਟ ਹੋ ਜਾਂਦਾ ਹੈ।
ਜੀ ਜੀ
ਹਾਂਜੀ।
ਬਾਕੀ ਡਾਕਟਰ ਸਾਹਿਬ, ਇਹ ਤੁਸੀਂ ਜਦੋਂ ਰਿਪੋਰਟ ਕਰਦੇ ਹੋ, ਤੁਹਾਡੇ ਕੋਲੇ ਕਿਹੜੀ ਕਿਸਮ ਦੇ ਟੀਬੀ ਦੇ ਮਰੀਜ਼ ਆਉਂਦੇ ਨੇ, ਖਾਂਸੀ ਵਾਲੇ ਜਾਂ ਬਿਨਾਂ ਖਾਂਸੀ ਵਾਲੇ, ਕਿਹੜੇ ਵੱਧ ਆਉਂਦੇ ਨੇ?
ਬਿਲਕੁਲ ਸਾਰੇ ਆਉਂਦੇ ਨੇ। ਜਦੋਂ ਵੈਸੇ ਤਾਂ ਜਿਹੜੀ ਆਪਣੀ ਫੇਫੜਿਆਂ ਦੀ ਟੀਬੀ ਹੈ ਸਭ ਤੋਂ ਕਾਮਨ ਹੈ, ਬਟ ਸਾਡੇ ਕੋਲ ਰੀੜ੍ਹ ਦੀ ਹੱਡੀ ਦੇ ਟੀਬੀ ਦੇ ਪੇਸ਼ੈਂਟ ਵੀ ਆਉਂਦੇ ਹੈ, ਤੁਸੀਂ ਲਗਾ ਲਓ ਆਪਣੀ ਜਿਹੜੀ ਚੂਲੇ ਦੇ ਵੀ ਆਉਂਦੇ ਹੈ, ਥਾਇਰੋਇਡ ਦੇ ਵੀ ਦੇਖੇ ਆ ਅਸੀਂ ਕੇਸਿਸ, ਅੱਖਾਂ ਦੇ ਟੀਬੀ ਦੇ ਕੇਸਿਸ ਅਸੀਂ ਦੇਖੇ ਆ। ਮਤਲਬ ਕਿਸੇ ਵੀ ਅੰਗ ਦੇ ਜਿਹੜੇ ਟੀਬੀ ਦੇ ਟ੍ਰੀਟਮੈਂਟ ਹੈਗਾ ਉਹ ਅਸੀਂ ਕਰਦੇ ਹਾਂ ਇੱਥੇ। ਹਾਂਜੀ।
ਡਾਕਟਰ ਸਾਹਿਬ, ਮੰਨ ਲਓ ਵੀ ਬਹੁਤ ਛੋਟੀ ਉਮਰ ਦਾ ਬੱਚਾ ਹੈ, ਉਹਨੂੰ ਖੁਦਾ ਨਾ ਖਾਸਤਾ ਟੀਬੀ ਹੋ ਜੇ, ਕੀ ਉਹਨੂੰ ਫਿਰ ਟੇਬਲੇਟ ਲੈਣੇ ਪੈਂਦੇ ਨੇ ਜਾਂ ਕੋਈ ਲਿਕੁਇਡ ਵਗੈਰਾ ਹੁੰਦਾ ਉਹਨੂੰ ਛੋਟੇ ਬੱਚੇ ਵਾਸਤੇ?
ਲਿਕੁਇਡ ਤਾਂ ਦੇਖੋ ਨਹੀਂ ਅਵੇਲੇਬਲ ਹੁੰਦਾ, ਬਟ ਡਿਸਪਰਸੀਬਲ ਟੈਬਲੇਟਸ ਆਉਂਦੀਆਂ ਜਿਹੜੀਆਂ ਪਾਣੀ ਦੇ ਵਿੱਚ ਘੁਲ ਜਾਂਦੀਆਂ, ਉਹ ਪੋਸੀਬਲ, ਉਹ ਟ੍ਰੀਟਮੈਂਟ ਪੋਸੀਬਲ ਹੈ ਤੇ ਛੋਟੇ ਬੱਚਿਆਂ ਨੂੰ ਅਸੀਂ ਡਿਸਪਰਸੀਬਲ ਟੈਬਲੇਟਸ ਦੇ ਨਾਲ ਹੀ ਟਰੀਟ ਕਰਦੇ ਹਾਂ। ਹਾਂਜੀ, ਜਿਹੜਾ ਉਹ ਟੋਲਰੇਟ ਕਰ ਲੈਂਦਾ ਬੱਚਾ ਬਿਲਕੁਲ।
ਹਾਂਜੀ ਡਾਕਟਰ ਸਾਹਿਬ, ਇਹਦਾ ਮਤਲਬ ਇਹ ਹੋਇਆ ਵੀ ਆਪਣਾ ਟੀਬੀ ਇਕੱਲੀ ਖਾਂਸੀ ਦੀ ਨਹੀਂ ਹੁੰਦੀ, ਖੰਘ ਦੀ ਟੀਬੀ ਨਹੀਂ ਹੁੰਦੀ, ਕਿਸੇ ਨੂੰ ਅੰਗ ਨੂੰ ਵੀ ਟੀਬੀ ਹੋ ਸਕਦੀ ਹੈ ਤੇ ਉਹਦਾ ਆਪਾਂ ਸਮੇਂ ਸਿਰ ਡਾਕਟਰ ਸਾਹਿਬ ਕੋਲ ਜਾ ਕੇ ਇਲਾਜ ਕਰਵਾ ਲਈਏ, ਪਰਹੇਜ਼ ਰੱਖ ਕੇ, ਉਹ ਠੀਕ ਹੋ ਸਕਦਾ ਜੀ।
ਬਿਲਕੁਲ ਜੀ। ਹਾਂਜੀ।
ਡਾਕਟਰ ਸਾਹਿਬ, ਤੁਸੀਂ ਆਮ ਲੋਕਾਂ ਨੂੰ ਕੀ ਸੰਦੇਸ਼ ਦਿਓਗੇ ਵੀ ਉਹ ਜੋ ਖਾਂਸੀ ਦੀਆਂ ਬਿਮਾਰੀਆਂ ਹਨ, ਉਹ ਲਪੇਟ 'ਚ ਨਾ ਆਉਣ, ਪਹਿਲਾਂ ਆਪਣੇ ਕਰ ਲੈਣ ਗੌਰ ਉਹਦੀ?
ਬਿਲਕੁਲ, ਮੈਂ ਅੱਜ ਇੱਕ ਮੈਸੇਜ ਇਹੀ ਦੇਣਾ ਚਾਹੁੰਦੀ ਹਾਂ ਕਿ ਦੇਖੋ, ਟੀਬੀ ਇੱਕ ਨਾਮ ਬਹੁਤ ਵੱਡਾ ਹੈ। ਹਰ ਇੱਕ ਬੰਦਾ ਜਿਹੜਾ ਉਹ ਇਸ ਨਾਮ ਤੋਂ ਡਰਦਾ ਹੈ ਸੁਣ ਕੇ, ਕਿ ਜਿਹਨੂੰ ਕਿਸੇ ਨੂੰ ਲੱਗਦਾ ਕਿ ਜੇ ਅਸੀਂ ਡਾਕਟਰ, ਐਜ਼ ਅ ਡਾਕਟਰ ਅਸੀਂ ਪੇਸ਼ੈਂਟ ਨੂੰ ਦੱਸਦੇ ਹਾਂ ਕਿ ਤੁਹਾਨੂੰ ਟੀਬੀ ਹੋ ਗਈ, ਤਾਂ ਪੇਸ਼ੈਂਟ ਇੱਕ ਵਾਰ ਤਾਂ ਡਰ ਜਾਂਦਾ ਹੈ। ਉਹਨੂੰ ਪਹਿਲਾਂ 5 ਮਿੰਟ ਬਿਠਾ ਕੇ ਸਮਝਾਉਣਾ ਪੈਂਦਾ ਹੈ ਕਿ ਇਹ ਕੋਈ ਇੱਦਾਂ ਦੀ ਬਿਮਾਰੀ ਨਹੀਂ ਹੈ, ਕੋਈ ਗੱਲ ਨਹੀਂ, ਠੀਕ ਹੋ ਜਾਏਗੀ, 100% ਆਪਾਂ ਇਹਨੂੰ ਠੀਕ ਕਰ ਸਕਦੇ ਹਾਂ, ਸਿਰਫ ਤੁਹਾਡੀ ਕੋਆਪਰੇਸ਼ਨ ਚਾਹੀਦੀ ਹੈ, ਤੁਸੀਂ ਸਿਰਫ ਦਵਾਈ ਖਾਣੀ ਹੈ, ਬਾਕੀ ਸਾਰਾ ਕੰਮ ਸਾਡਾ। ਜੋ ਤੁਹਾਨੂੰ ਪ੍ਰੋਬਲਮ ਆਏਗੀ, ਦਵਾਈ ਖਾਣ ਤੋਂ ਕੋਈ ਦਿੱਕਤ ਆਏਗੀ, ਕੁਝ ਵੀ ਹੋਏਗਾ, ਉਹ ਸਾਰਾ ਅਸੀਂ ਦੇਖਾਂਗੇ। ਮੇਰਾ ਮੈਸੇਜ ਤੁਹਾਨੂੰ ਇਹੀ ਹੈ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ 2 ਹਫ਼ਤੇ ਤੋਂ ਵੱਧ ਖੰਘ ਹੋ ਗਈ ਹੈ, ਜਾਂ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਸਾਹ ਚੜ੍ਹ ਰਿਹਾ ਹੈ, ਤੁਹਾਨੂੰ ਬਹੁਤ ਬੁਖਾਰ ਹੈ ਜਿਹੜਾ ਟਰੀਟ ਨਹੀਂ ਹੋ ਰਿਹਾ, ਤੁਹਾਡਾ ਟਾਈਫਾਇਡ ਬਾਰ-ਬਾਰ ਪੋਜ਼ੀਟਿਵ ਆ ਰਿਹਾ ਹੈ, ਤੁਹਾਨੂੰ ਕੁਝ ਵੀ ਹੋਰ ਕੋਈ ਸਾਹ ਚੜ੍ਹ ਰਿਹਾ, ਕੋਈ ਛਾਤੀ 'ਚ ਦਰਦ ਹੈ, ਜਾਂ ਤੁਹਾਨੂੰ ਕਿਤੇ ਕੋਈ ਕਿਸੇ ਅੰਗ ਦੇ ਵਿੱਚ ਕੋਈ ਪੇਨ ਹੈ ਜਿਹੜਾ ਨਹੀਂ ਠੀਕ ਹੋ ਰਿਹਾ, ਤਾਂ ਜ਼ਰੂਰ ਇੱਕ ਵਾਰ ਆ ਕੇ ਆਪਣੀ ਜਿਹੜੀ ਇਵੈਲੂਏਸ਼ਨ ਕਰਵਾਓ। ਜੇ ਤੁਹਾਨੂੰ ਲੱਗਦਾ ਹੈ, ਸਰਕਾਰੀ ਆਪਣੇ ਹੌਸਪੀਟਲਸ ਦੇ ਵਿੱਚ ਇਹਦਾ ਬਲਗਮ ਦਾ ਟੈਸਟ ਹੁੰਦਾ, ਬਿਲਕੁਲ ਫ੍ਰੀ ਆਫ ਕਾਸਟ ਹੁੰਦਾ, ਕੋਈ ਇਹਦੇ ਚਾਰਜਿਸ ਨਹੀਂ ਹੈਗੇ। ਆਪਣਾ ਜਾ ਕੇ ਤੁਸੀਂ ਔਨ the spot ਉੱਥੇ ਟੈਸਟ ਕਰਵਾ ਸਕਦੇ ਹੋ। ਜੇ ਤੁਹਾਨੂੰ ਪੋਜ਼ੀਟਿਵ ਆ ਰਿਹਾ ਤਾਂ ਉਹਦਾ ਟਰੀਟਮੈਂਟ ਨਾਲ ਦੀ ਨਾਲ ਸ਼ੁਰੂ ਕਰਵਾ ਕੇ ਤੇ ਇਹਨੂੰ ਬਿਲਕੁਲ ਠੀਕ ਕਰ ਸਕਦੇ ਹਾਂ ਆਪਾਂ।
ਜੀ ਡਾਕਟਰ ਸਾਹਿਬ, ਡਾਕਟਰ ਸਾਹਿਬ ਨੇ ਦੱਸਿਆ ਵੀ ਸਰਕਾਰੀ ਹਸਪੀਟਲਾਂ ਵਿੱਚ ਵੀ ਇਹ ਜੋ ਇਹਦੀ ਟੈਸਟ ਹੈ ਤੇ ਇਲਾਜ ਹੈ, ਉਹ ਵੀ ਫ੍ਰੀ ਹੁੰਦਾ ਹੈ, ਉੱਥੇ ਆਪਾਂ ਜਾ ਸਕਦੇ ਹਾਂ।
ਹਾਂਜੀ।
ਸੋ ਇਹ ਸਨ ਡਾਕਟਰ ਪ੍ਰਭਲੀਨ ਕੌਰ, ਜੋ ਕਿ ਛਾਤੀ ਅਤੇ ਫੇਫੜਿਆਂ ਦੇ ਮਾਹਰ ਨੇ, ਤੇ ਸਾਨੂੰ ਉਮੀਦ ਹੈ ਕਿ ਇਸ ਵੀਡੀਓ ਦਾ ਸਰੋਤਿਆਂ ਦਰਸ਼ਕਾਂ ਨੂੰ ਬਹੁਤ ਫਾਇਦਾ ਹੋਏਗਾ। ਤੇ ਜੇਕਰ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਕਰਿਓ। ਅਤੇ ਜੇਕਰ ਜਿਨ੍ਹਾਂ ਸਰੋਤਿਆਂ ਦੇ ਦਰਸ਼ਕਾਂ ਨੇ ਆਪਣਾ ਚੈਨਲ Jagtar Singh Sidhu ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ। ਡਾਕਟਰ ਸਾਹਿਬ, ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, thank you so much. ਤੁਸੀਂ ਮੈਨੂੰ ਅੱਜ ਬਹੁਤ ਵਧੀਆ ਲੱਗਿਆ ਤੁਹਾਡਾ Jagtar Singh Sidhu YouTube channel ਤੇ ਮੈਨੂੰ ਆ ਕੇ ਅੱਜ ਬਹੁਤ ਚੰਗਾ ਲੱਗਿਆ। ਮੈਂ ਇੱਕ ਮੈਸੇਜ ਬਹੁਤ ਸਮੇਂ ਤੋਂ ਚਾਹੁੰਦੀ ਸੀ ਕਿ ਮੈਂ ਲੋਕਾਂ ਨੂੰ ਦੇਵਾਂ, ਤੇ ਮੈਂ ਬਹੁਤ thanks ਕਰਦੀ ਹਾਂ ਤੁਹਾਡਾ ਜਿਹੜਾ ਤੁਸੀਂ ਅੱਜ ਮੈਨੂੰ ਇਹ ਮੌਕਾ ਦਿੱਤਾ।
ਧੰਨਵਾਦ ਜੀ।